ਪਹੁੰਚ ਗਿਆ।
ਚਲੋ। ਠੀਕ ਆ, ਪਹੁੰਚ ਗਏ ਸਾਰਿਆਂ। ਬੋਲੇ ਸੋ ਨਿਹਾਲ।
ਢਿੱਲਾ, ਢਿੱਲਾ।
ਸੰਗਲ ਪਹੁੰਚ ਗਏ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਹੈਨਾਂ ਨੂੰ ਜਿੰਨਾ ਜਿੰਨਾ ਤੁਹਾਨੂੰ
ਬੋਲੇ
ਸੋ ਨਿਹਾਲ।
ਸੋ ਨਿਹਾਲ।
ਓ ਭਾਈ, ਬੋਲੇ।
ਬੋਲੇ ਸੋ।
ਸੰਗਲ ਨਿਸ਼ਾਨੀ ਤੱਕ ਪਾਇਓ, ਵਿੱਚ ਪਾ ਲਓ ਨਿਸ਼ਾਨੀ ਤੱਕ।
ਬੋਲੇ ਸੋ ਨਿਹਾਲ।
ਢਿੱਲਾ, ਢਿੱਲਾ, ਨਿਸ਼ਾਨੀ ਤੱਕ ਪਾ ਲਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ
ਬੋਲੇ ਸੋ
ਹਾਂ।
ਬੋਲੇ ਸੋ ਨਿਹਾਲ।
ਢਿੱਲਾ, ਢਿੱਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ
ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ
ਬੋਲੇ ਸੋ
ਹਾਂ, ਲਾਗੋ ਨਾ ਹੱਥ ਪਾਓ।
ਓ ਭਾਈ, ਆ ਸੰਗਲ ਨੂੰ ਵੀ।
ਬੋਲੇ ਸੋ ਨਿਹਾਲ।
ਓ ਭਾਈ, ਆ ਢਿੱਲਾ ਨੂੰ ਹੱਥ ਛੱਡੋ ਇੱਥੋਂ।
ਆ ਛੱਡ ਦਿਓ, ਆ ਇੱਥੋਂ ਕਾਹਦੇ ਫੜਿਆ?
ਹੱਥ ਛੱਡੋ ਸੰਗਲ।
ਬੋਲੇ ਸੋ ਨਿਹਾਲ।
ਯਾਰ, ਤੈਨੂੰ ਲੱਗਦੀ ਕਿਉਂ ਨਹੀਂ ਪਈ ਕਿਸੇ ਨੂੰ? ਸੰਗਲ ਛੱਡੋ, ਛੱਡੋ, ਛੱਡੋ ਸਾਰੇ। ਮੂਹਰੋਂ ਕੋਈ ਸੰਗਲ, ਕੋਈ ਤਾਰ ਨੂੰ ਹੱਥ ਨਾ ਪਾਵੇ।
ਸੋ ਨਿਹਾਲ। ਸੋ ਨਿਹਾਲ।
ਉਹ ਛਡਾ ਤਾਂ ਦਿੱਤੀਆਂ।
ਬੋਲੇ।
ਬੋਲੇ ਯਾਰ, ਸਾਰੇ ਪਾਉਣੇ ਆ।
ਚਲੋ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਢਿੱਲਾ, ਢਿੱਲਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਭਾਈ ਤਰਲੋਚਨ ਸਿੰਘ ਆਪਣਾ ਖਿੱਚ।
ਬੋਲੇ ਸੋ ਨਿਹਾਲ।
ਚੁੱਪ।
ਉਹ ਤਿੰਨ ਤਿੰਨ ਦਿਓ। ਕੋਈ ਛੱਡ, ਤੁਸੀਂ ਬੋਲਿਓ ਨਾ ਹੁਣ, ਕੋਈ ਨਾ ਬੋਲਿਓ। ਹੈਲੋ, ਹਾਂ, ਸੰਗਲ ਐਨ ਖਿੱਚਣਾ ਪਿਛਾਂਹ ਨੂੰ, ਇੱਧਰ ਨੂੰ ਨਹੀਂ ਖਿੱਚਣਾ, ਐਨ ਨੂੰ।
ਆ ਸੰਗਲ ਭਾਈ, ਇਹਨੂੰ ਪਿੱਛੇ ਲੈ ਕੇ ਚਲੋ, ਪਿੱਛੇ ਲੈ, ਪਿੱਛੇ ਖਿੱਚੋ ਇਹਨੂੰ। ਅੱਗੋਂ ਕਿਉਂ ਬਜ਼ੁਰਗੋ ਫੜਦੇ ਪਏ ਹੋ? ਇੱਥੋਂ ਛੱਡੋ, ਪਿੱਛੇ ਖਿੱਚੋ। ਹਾਂ।
ਭਾਈ ਅਮਰਜੀਤ ਸਿਆਂ, ਖਿਚਵਾ ਯਾਰ, ਪਿੱਛੋਂ ਪਿੱਛੋਂ ਲੈ ਕੇ ਚੱਲੋ।
ਓ ਯਾਰ, ਬੰਦ ਕਰ ਲਿਆ। ਬੰਨ੍ਹੋ ਨਾ, ਏਦਾਂ ਨਾ ਬੰਨ੍ਹੋ। ਇਹਦਾ ਸੰਗਲ ਸੌਖਾ ਬੱਝਣਾ, ਵਿੱਚੋਂ ਕੱਢੋ।
ਬਸ।
ਉਹ ਖਿੱਚੂ, ਇਹ ਕਿੱਦਾਂ ਖਿੱਚ ਨਹੀਂ ਹੋਣਾ। ਤੁਸੀਂ ਨਾਲ ਏਦਾਂ ਘੁਮਾ ਤਾ, ਏਦਾਂ ਥੋੜ੍ਹਾ ਘੁਮਾਉਣਾ। ਹੈਂ? ਨਾਲ ਹੀ ਗਲਤ ਬੰਨ੍ਹਦੀ ਹੋ ਕੀਤਾ।
ਆ ਵੇਖੋ।
ਹੁਣ ਸਾਰੇ ਮਿਲ ਜਾਣੇ ਤੇ ਹੁਣ ਏਦਾਂ ਸਾਰਨਾ ਪੈਣਾ। ਸਾਰੇ, ਸਾਰੇ ਯਾਰ, ਰੌਲਾ ਨਾ ਪਾਓ ਹੁਣ, ਇੱਕ ਮਿੰਟ। ਆਹ ਕੱਢੋ ਸੰਗਲ। ਵਿੱਚੋਂ ਕੱਢ ਲਓ ਯਾਰ, ਏਦਾਂ ਖਿੱਚ ਨਹੀਂ ਹੋਣਾ। ਉਹ ਤਾਰ ਕਿੱਧਰ ਲੱਗ ਗਿਆ ਉਹ?
ਉਹ ਇੱਥੇ ਜ਼ੋਰ ਪੈਣਾ। ਆਹ ਸੰਗਲ ਐਂ ਨੂੰ ਖਿੱਚੋ।
ਇੱਕ ਮਿੰਟ ਯਾਰ। ਓਏ ਆਹ ਤਾਰ ਕਹਿੰਦੇ ਉੱਤੋਂ ਸਿੱਟੀ ਆ, ਤੁਹਾਨੂੰ ਉਹ ਲੱਗਿਆ ਉੱਤੋਂ ਦੀ ਨਹੀਂ ਪਾਉਣੀ। ਉਹ ਕਿੱਧਰ ਪਾ ਤੀ ਤਾਰ? ਯਾਰ ਸਾਰੇ ਨਾ ਬੋਲੋ।
ਭਾਜੀ।
ਹੈਲੋ, ਇੱਕ ਮਿੰਟ, ਤਾਰ ਕੱਢੋ।
ਭਾਜੀ, ਠੀਕ ਆ।
ਚੁੱਪ ਕਰ ਜਾਓ ਯਾਰ, ਚੁੱਪ ਕਰ ਜਾਓ। ਚੁੱਪ ਕਰ ਜਾਓ, ਮੇਰੀ ਸੁਣ ਲਓ। ਇੱਕ ਮਿੰਟ ਸੁਣ ਲਓ ਸਾਰੇ। ਭਾਜੀ, ਆਹ ਤਾਰ ਕੱਢਿਓ, ਤਾਰ ਕੱਢੋ, ਢਿੱਲੀ ਛੱਡੋ ਆਹ ਤਾਰ, ਤਾਰ ਢਿੱਲੀ ਛੱਡੋ। ਛੱਡ ਦਿਓ, ਛੱਡ ਦਿਓ। ਇਹ ਤਾਰ ਥੱਲਿਓਂ ਨਹੀਂ, ਉੱਤੋਂ ਦੀ ਕਰਨੀ ਭਾਈ, ਤੁਹਾਨੂੰ ਮੈਂ ਕਿਹਾ ਨਹੀਂ ਪਾਉਣੀ ਉੱਤੋਂ ਦੀ। ਇਹਨੂੰ ਐਂ ਨਹੀਂ ਕੱਢੋ, ਥੱਲਿਓਂ ਕੱਢੋ ਪਹਿਲਾਂ ਤਾਰ। ਤੁਹਾਨੂੰ ਉਹਨਾਂ ਮੈਂ ਕਹੀ ਜਾਣਾ, ਤਾਰ ਇੱਧਰ ਦੀ ਆਉਣੀ ਆ। ਕੱਢ ਲਓ ਥੱਲਿਓਂ ਦੀ, ਥੱਲਿਓਂ ਦੀ ਕੱਢ ਲਓ, ਕੋਈ ਗੱਲ ਨਹੀਂ। ਕੱਢੋ, ਕੱਢੋ। ਹੁਣ ਬਲਬ ਵਾਲਾ ਜਿਹੜਾ ਪਸਾ ਲਾਇਆ, ਉਸ ਹਿਸਾਬ ਨਾਲ ਕੱਢਿਓ। ਕੱਢ ਲਓ, ਕੱਢ ਲਓ, ਕੋਈ ਗੱਲ ਨਹੀਂ, ਕੱਢੋ। ਇਹ ਤਾਰ ਇੱਧਰ ਦੀ ਫੜਨੀ ਸੰਗਲ ਵਾਲੇ ਨਾਲ ਦੀ। ਜਿੱਦਾਂ ਸੰਗਲ ਏਦਾਂ ਰੱਖਣੀ ਆ। ਬਸ ਹੁਣ ਬੋਲੋ, 2 ਮਿੰਟ ਦਾ ਕੰਮ ਆ ਬਾਬੇ ਦਾ। ਆਹ ਤਾਰ ਲਿਆਓ, ਤੇਰੇ ਕੰਮ ਦਾ ਥੋੜ੍ਹਾ ਉਧਰ ਚਲ ਗਿਆ। ਆਹ ਤਾਰ ਕਾਹਦੀ ਕੱਢ ਕੇ ਇੱਥੋਂ ਦੀ ਬਣਾਉਣੀ ਆ। ਉਹ ਸੰਗਲਾਂ ਦੇ ਉੱਤੋਂ ਦੀ ਆਵੇ। ਉਹ ਨਾ ਬੋਲੋ ਯਾਰ, ਨਾ ਬੋਲੋ ਤੁਸੀਂ। ਕਾਹਦੇ ਥੱਲੇ ਬੋਲੀ ਜਾਂਦੇ ਆ ਤੁਸੀਂ? ਬਹਿ ਜਾਓ, ਸਾਨੂੰ ਪਤਾ ਹੀ ਆ। ਚੁੱਪ ਕਰ ਜਾਓ ਤੁਸੀਂ। ਕਰੋ ਇੱਥੋਂ ਦੀ। ਸਾਹ ਲਓ, ਸਾਹ ਲਓ, ਸਾਹ ਲਓ, ਸਾਹ ਲਓ। ਤਾਰ ਕਰੋ, ਪਹਿਲਾਂ ਛੱਡ ਦਿਓ, ਇੱਥੋਂ ਛੱਡ ਦਿਓ ਹੁਣ। ਐਂ ਹੋ ਬਾਜੀ। ਤਾਰ ਇੱਥੋਂ ਛੱਡੋ, ਛੱਡ ਦਿਓ ਮੋਹਰਿਓਂ। ਪੁੱਤ ਪਰੋਂ ਲੰਮੀ ਆ ਤਾਰ ਆ ਗਈ ਨਾਲ ਹੋ, ਇਹ ਤੇ ਬੰਦੇ ਆਪਣੇ ਲੱਗਣ ਨਾਲ। ਭਾਜੀ ਲੰਮੀ ਕਰੋ, ਏਦਾਂ ਰਹਿਣਾ ਲੰਮੇ। ਇਹ ਉਹਦੇ ਪਿੱਛੇ
ਜੀ, ਆਹ ਸੁਣੋ ਅੱਗੇ। ਖਿੱਚੀਏ।
ਇੱਧਰ ਹੋਣਾ ਕੋਈ ਨਾ, ਆ ਜਾ। ਇੱਕ ਮਿੰਟ, ਇੱਕ ਮਿੰਟ।
ਭਾਈ ਤਰਲੋਚਨ ਸਿੰਘ ਜੀ, ਥੋੜ੍ਹਾ ਜਿਹਾ ਖਿੱਚੋ।
ਆਹ ਤਾਰ ਆ ਗਈ। ਹੱਥ ਚੰਗਾ ਏਦਾਂ ਨਾ ਖਿੱਚੋ, ਏਦਾਂ ਨਹੀਂ ਖਿੱਚਣਾ, ਇਹਨੂੰ ਇਸ਼ਾਰਾ ਹੀ ਰੱਖਣਾ, ਇਸ਼ਾਰਾ ਹੀ। ਬਸ ਖਿੱਚਣਾ ਨਹੀਂ, ਨਾਲ ਛੱਡੀ ਜਾਣਾ ਜਿੰਨਾ ਚੱਲਦਾ ਬਾਬਾ ਜੀ ਦਾ। ਇੱਧਰੋਂ ਵੀ ਏਦਾਂ ਕਰਨੀ, ਚਲੋ ਖਿੱਚੋ।
ਬੋਲੇ ਸੋ ਨਿਹਾਲ।
ਢਿੱਲਾ, ਢਿੱਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ।
ਬੋਲੇ ਸੋ ਨਿਹਾਲ। ਇੱਥੇ ਰੋਕ ਲਾਇਓ, ਤਾਰਾ ਪਾ ਲਓ। ਬਸ।
ਵਾਹ, ਵਾਹ।
ਉਹ ਬਸ, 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 ਰੋਕ। ਆ ਪਾਓ ਥੱਲੇ। ਉਹ ਥੱਲੇ ਪਾਵੋ। ਓਏ ਸੰਗਲ ਖਿੱਚਿਆ ਰੱਖੋ। ਓਏ ਹੌਲੀ, ਹੌਲੀ।
ਓਏ ਹੋਰ ਉਰਾ ਪਰਾਂ ਖਿੱਚਿਓ ਬਸ। ਸੰਗਲ ਬੰਨ੍ਹੋ ਬਸ, ਇੱਥੇ ਬੰਨ੍ਹ ਲਓ।
ਹੌਲੀ, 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 ਬਸ। ਓ ਚੁੱਪ, ਹੌਲੀ, ਹੌਲੀ। ਬਸ, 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 ਇੱਥੇ ਲਗਾ ਲਓ। ਬੰਨ੍ਹੋ, ਬੰਨ੍ਹੋ, ਬਸ, ਬੰਨ੍ਹੋ।
ਵਲ ਦੇ ਲਓ, ਵਲ, ਵਲ, ਵਲ।
ਦੇਤਾ, ਦੇਤਾ।
ਸੰਗਲਾਂ ਨੂੰ ਵਲ ਦੇ ਦਿਓ।
ਵੀ ਵਲ ਦੇ ਲਓ। ਬਿਲਕੁਲ। ਸੰਗਤ ਜੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਵਧਾਈਆਂ।
ਬੋਲੇ ਸੋ ਨਿਹਾਲ।
ਸੋਹਣਾ ਦੇਵੋ।
ਬੋਲੇ ਸੋ ਨਿਹਾਲ। ਸੋ ਨਿਹਾਲ।
ਬੋਲੇ। ਸੋ ਨਿਹਾਲ।